ਅ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅ, ਇੱਕ ਬੀਬੀ ਜੋ ਕਿ ਸਿਰ ਤੇ ਗੋਹੇ ਦਾ ਬੱਠਲ ਲੈ ਕੇ ਬੈਂਚ ਤੇ ਬੈਠੀ ਇੱਕ ਦੂਸਰੀ ਔਰਤ ਦੇ ਨਾਲ ਗੱਲਾਂ ਕਰ ਰਹੀ ਹੈ। ਅ, ਦੇਖਣਯੋਗ ਹੈ ਕਿ ਤੁਸੀਂ ਦੇਖ ਸਕਦੇ ਹੋ ਲ- ਤਸਵੀਰਾਂ ਦੇ ਵਿੱਚ ਬੀਬੀ ਦੇ ਸਿਰ ਤੇ ਕਾਫੀ ਭਾਰ ਰੱਖਿਆ ਹੋਇਆ ਹੈ, ਪਰ ਜੋ ਉਸਦੇ ਦਿਲ ਦਾ ਭਾਰ ਹੈ ਉਹ ਉਸਦੇ ਸਿਰ ਤੇ ਭਾਰ ਰੱਖਣ ਨਾਲੋਂ ਬਹੁਤ ਘੱਟ ਹੈ। ਜੀ ਹਾਂ, ਅ, ਅਕਸਰ ਸਾਡੇ ਘਰਾਂ ਦੇ ਵਿੱਚ ਹੁੰਦਾ ਏ ਅ, ਕਿ ਸਾਡੀਆਂ ਮਾਵਾਂ ਨਾਲ, ਬੀਬੀਆਂ ਨਾਲ ਕੋਈ ਗੱਲਬਾਤ ਕਰਨ ਵਾਲਾ ਨਹੀਂ ਹੁੰਦਾ, ਪਰ ਉਸ ਸਮੇਂ ਜਿਹੜਾ ਉਸਦਾ ਦਿਲ ਦਾ ਭਾਰ ਹੈ ਉਹਨੂੰ ਉਹ ਘੱਟ ਲੱਗ ਰਿਹਾ ਤੇ ਉਹਨੂੰ ਇਹ ਹੈ ਕਿ ਜਿੰਨੀ ਮੈਂ ਗੱਲ ਹੋ ਹੋ ਸਕਦਾ ਉਨੀ ਇੱਥੇ ਕਰ ਲਵਾਂ। ਤੇ ਤੁਹਾਡੇ ਇਸ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਅ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅ, ਇੱਕ ਬੀਬੀ ਜੋ ਕਿ ਸਿਰ ਤੇ ਗੋਹੇ ਦਾ ਬੱਠਲ ਲੈ ਕੇ ਬੈਂਚ ਤੇ ਬੈਠੀ ਇੱਕ ਦੂਸਰੀ ਔਰਤ ਦੇ ਨਾਲ ਗੱਲਾਂ ਕਰ ਰਹੀ ਹੈ। ਅ, ਦੇਖਣਯੋਗ ਹੈ ਕਿ ਤੁਸੀਂ ਦੇਖ ਸਕਦੇ ਹੋ ਲ- ਤਸਵੀਰਾਂ ਦੇ ਵਿੱਚ ਬੀਬੀ ਦੇ ਸਿਰ ਤੇ ਕਾਫੀ ਭਾਰ ਰੱਖਿਆ ਹੋਇਆ ਹੈ, ਪਰ ਜੋ ਉਸਦੇ ਦਿਲ ਦਾ ਭਾਰ ਹੈ ਉਹ ਉਸਦੇ ਸਿਰ ਤੇ ਭਾਰ ਰੱਖਣ ਨਾਲੋਂ ਬਹੁਤ ਘੱਟ ਹੈ। ਜੀ ਹਾਂ, ਅ, ਅਕਸਰ ਸਾਡੇ ਘਰਾਂ ਦੇ ਵਿੱਚ ਹੁੰਦਾ ਏ ਅ, ਕਿ ਸਾਡੀਆਂ ਮਾਵਾਂ ਨਾਲ, ਬੀਬੀਆਂ ਨਾਲ ਕੋਈ ਗੱਲਬਾਤ ਕਰਨ ਵਾਲਾ ਨਹੀਂ ਹੁੰਦਾ, ਪਰ ਉਸ ਸਮੇਂ ਜਿਹੜਾ ਉਸਦਾ ਦਿਲ ਦਾ ਭਾਰ ਹੈ ਉਹਨੂੰ ਉਹ ਘੱਟ ਲੱਗ ਰਿਹਾ ਤੇ ਉਹਨੂੰ ਇਹ ਹੈ ਕਿ ਜਿੰਨੀ ਮੈਂ ਗੱਲ ਹੋ ਹੋ ਸਕਦਾ ਉਨੀ ਇੱਥੇ ਕਰ ਲਵਾਂ। ਤੇ ਤੁਹਾਡੇ ਇਸ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ।